ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਰੋਟਾ, ਸੌਰੀ, ਸੁਪਰ ਸੀਡਰਾਂ ਦਾ ਬਾਈ ਨਵਾਂ ਸਟਾਕ ਆ ਗਿਆ ਅੱਜ ਫੇਰ। ਗੱਡੀ ਭਰ ਕੇ ਫੇਰ ਆਈ ਅੱਜ। ਤੇ ਇੱਕ ਟਰੈਕਟਰ ਆ ਗਿਆ ਜੀ ਆਪਣੇ ਕੋਲ, arjun 555। ਟਰੈਕਟਰ ਦੀ ਕੰਡੀਸ਼ਨ ਕਰੋ ਚੈੱਕ। ਤੇ ਟਰੈਕਟਰ ਆਪਾਂ ਪਹਿਲਾਂ ਦੱਸੀਏ ਵੀ ਟਰੈਕਟਰ ਆਪਾਂ ਜਾਇਜ਼ ਰੇਟ ਦੇ ਵਿੱਚ ਦੇਣਾ ਇਹ, ਠੀਕ ਹੈ ਜੀ। ਤੇ ਅਮਨ ਬਾਈ ਆਪਣੇ ਨਾਲ ਹੈ, ਤੁਹਾਨੂੰ ਜਾਣਕਾਰੀ ਦਊਗਾ ਟਰੈਕਟਰ ਬਾਰੇ। ਤੇ ਬਾਈ ਨੇ ਇੱਧਰ ਲੱਗੇ ਹੋਏ ਆ ਪਾਈਪਾਂ ਲਾਉਣ ਸੁਪਰ ਸੀਡਰਾਂ ਨੂੰ।
ਹੁਣ ਇਹਨਾਂ ਦਾ ਹੀ ਚੱਲਣਾ ਬਾਈ ਸੀਜ਼ਨ ਨਾ ਸੁਪਰ ਸੀਡਰਾਂ ਦਾ।
ਬਾਈ ਇਹਨਾਂ ਨਾਲ ਆਪਾਂ ਥੋੜੀ ਬਾਅਦ ਚ ਕਰਾਉਣੇ। ਹੋਰ ਅਮਨ ਵੀਰੇ?
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਠੀਕ ਆ ਬਾਈ, ਕਿਆ ਹਾਲ ਹੈ ਬਾਈ?
ਵਧੀਆ ਵਧੀਆ ਬਾਈ, ਵਧੀਆ।
2-3 ਦਿਨ ਹੋ ਗਏ ਵੀਡੀਓ 'ਚ ਆਇਆ ਨਹੀਂ, ਲੜ ਪਿਆ ਤਾਂ ਮੇਰੇ ਨਾਲ।
ਉਹ ਲੜਿਆ ਕਾਹਨੂੰ ਤਾਂ ਭਰਾਵਾ, ਮੈਂ ਉਰੇ ਹੁੰਦਾ ਹੀ ਨਹੀਂ। ਹੁਣ ਕੰਮ 2-3 ਦਿਨ ਹੋ ਗਏ ਯਾਰ।
ਹਾਂ, ਨਾ ਨਾ, ਲੜ ਵੀ ਤਾਂ ਪਿਆ ਤਾ,
ਲੜ ਵੀ ਪਈ ਆ, ਤੂੰ ਘੱਟ ਨਹੀਂ ਹੈਗਾ ਬਈ, ਇਹ ਘੱਟ ਨਹੀਂ ਹੈਗਾ ਯਾਰ।
ਲੜ ਪਿਆ ਤਾਂ ਬਾਈ, 2-3 ਦਿਨ ਸਾਡਾ ਕਲੇਸ਼ ਹੋਇਆ।
ਜਿਹੜੇ ਕਹਿੰਦੇ ਨਾ ਵੀ ਜੱਗੂ ਸਾਊ ਆ ਵੀਰੇ, ਮੈਂ ਸਾਊ ਆ, ਇਹ ਚਲਾਕ ਆ ਬੰਦਾ ਇਹ।
ਠੀਕ ਆ, ਦਿਖਾ ਤਾਂ ਆਪਣੇ ਵੀਰੇ ਟਰੈਕਟਰ ਆਪਣੇ ਬਾਈਆਂ ਨੂੰ।
ਹਾਂ,
10 ਮਾਡਲ ਆ ਬਾਈ, ਠੀਕ ਆ, ਪਾਵਰ ਸਟੀਅਰਿੰਗ।
ਇਹਦੇ ਆਹ ਲੌਕ ਹੁੰਦੇ ਨੇ ਉਹਦੇ
ਹਾਂ, ਆਹ ਲੌਕ ਆ ਵੀਰੇ। ਪਹਿਲਾਂ ਖੋਲਣ ਵਾਸਤੇ ਉੱਪਰ, ਪਹਿਲਾਂ ਹਾਂ, ਪਹਿਲਾਂ ਉੱਪਰਲੀ ਸ਼ੋਅ ਖੋਲਣੀ ਪੈਂਦੀ ਆ ਬਾਈ।
ਜਿਹੜੇ ਉੱਚੇ ਮਾਡਲ ਉਹਨਾਂ ਨੂੰ ਉਰੇ ਆਉਂਦੀ ਹੈ ਨਾ ਬਟਨ ਜਾਂ
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, 45 ਕੁ ਪੈਸੇ ਟਾਇਰ ਹੈਗੇ ਨੇ, 40-45 ਪੈਸੇ, ਠੀਕ ਹੈ ਜੀ। ਵੈਸੇ ਟਾਇਰ ਆਏ ਨਹੀਂ ਹੈਗੇ ਵੀ ਟਾਇਰ ਹੁਣੀ ਪੈਣੇ ਨੇ। ਟਾਇਰਾਂ ਦੀ ਗੁੱਡੀ ਦੇਖੋ, ਠੀਕ ਹੈ ਜੀ, ਇੰਨੀ ਗੁੱਡੀ ਖੜੀ ਆ ਟਾਇਰਾਂ ਦੀ।
ਜਰਲਾ ਦੇ ਟਾਇਰ
ਹਾਂ, 14 9 28 ਦੇ, 14 ਦੇ ਹੀ ਆਉਂਦੇ ਬਾਈ ਇਹਨੂੰ। ਕਈ ਆਪਣੇ 16 ਦੇ ਪਵਾ ਲੈਂਦੇ ਇਹਨੂੰ, ਪਰ ਆਉਂਦੇ ਨਹੀਂ 16 ਇਹਨੂੰ, 14 9 28 ਦੇ ਟਾਇਰ ਆਉਂਦੇ ਆ।
ਫਿਰ ਆਹ ਗੈਪ ਘੱਟ ਜਾਂਦਾ, ਇੰਨਾ ਕੁ ਰਹਿ ਜਾਂਦਾ ਬਸ ਗੈਪ ਆਹ ਇੰਨਾ ਕੁ ਜ਼ਿਆਦਾ।
ਹਾਂ, ਉਹਦਾ ਚਲੋ ਉਹ ਵੀ ਚੱਕ ਹੋਏ ਨੇ ਮਰਾੜ ਉੱਪਰ।
ਆਹ ਚੀਜ਼ਾਂ ਖੋਲਣੀਆਂ ਪੈਂਦੀਆਂ ਫਿਰ ਆਹ
ਬਾਕੀ ਬਾਈ ਟਰੈਕਟਰ ਇੰਜਨ ਗੇਅਰ ਦਾ ਪੂਰਾ ਕਾਇਮ ਹੈ, ਬਲੋ ਬਲੂ ਹੈ ਨਹੀਂ। ਆਪਾਂ ਤੁਹਾਨੂੰ ਸਾਰਾ ਕੁਝ ਚੈੱਕ ਕਰਾਉਣਾ ਇਹਦਾ, ਠੀਕ ਹੈ ਬਾਈ। ਸਾਈਡ ਗੇਅਰ ਆ।
ਸਾਈਡ ਦੇ
ਅਮਨ ਵੀਰੇ ਦਿਖਾ ਮਾੜਾ ਜਿਹਾ ਸਟਾਰਟ ਕਰਕੇ ਟਰੈਕਟਰ, ਆਵਾਜ਼ ਚੈੱਕ ਕਰਿਓ ਬਾਈ ਟਰੈਕਟਰ ਦੀ, ਠੀਕ ਹੈ ਜੀ। ਮਾਰ ਸਲਫ। ਲਓ ਜੀ, ਮੀਟਰ ਦਾ ਚੈੱਕ ਕਰੋ ਬਾਈ, ਪ੍ਰੈਸ਼ਰ ਪ੍ਰੂਸ਼ਰ ਸਾਰਾ ਕੁਝ ਓਕੇ ਆ। ਇਹਦਾ ਪ੍ਰੈਸ਼ਰ ਵਾਲਾ ਕਿਹੜਾ?
ਪ੍ਰੈਸ਼ਰ ਵਾਲਾ ਵੀਰੇ ਇੱਧਰ ਲਾ,
ਇਹਦਾ ਟੈਂਪਰੇਚਰ ਵਾਲਾ,
ਆਲ ਪ੍ਰੈਸ਼ਰ ਵਾਲੀ ਨੂੰ ਉਹ ਆ ਬੱਤੀ ਆ।
ਇਹਨੂੰ ਬੱਤੀ ਆ ਬਾਈ।
ਹਾਂ, ਲਾਈਟ ਹੈ।
ਸਹੀ ਗੱਲ ਆ। ਮਾਰ ਇਸ ਅਮਨੇ ਦੇਖਦਾ ਵੀਰੇ ਚਲਾ ਕੇ ਆਵਾਜ਼ ਵੂ ਟਰੈਕਟਰ ਦੀ।
ਤੇ ਬਾਈ ਇੱਕ ਆਪਾਂ ਨੇ ਕੱਲ੍ਹ ਪਾਇਆ ਸੀ ਵਲੌਗ ਦੇ ਵਿੱਚ ਟਰੈਕਟਰ ਮਹਿੰਦਰਾ 275, ਤੇ ਉਹ ਵੀਰ ਦਾ ਉਹ ਅੱਜ ਟਰੈਕਟਰ ਦਾ ਸੌਦਾ ਹੋ ਲਿਆ। ਕਈ ਵੀ ਸਾਰੇ ਵੀਰਾਂ ਦੇ ਫੋਨ ਆਈ ਜਾਂਦੇ ਹੁਣ ਵੀ, ਉਹ ਟਰੈਕਟਰ ਦੀ ਡੀਲ ਹੋ ਗਈ ਬਾਈ। ਠੀਕ ਆ, ਲਓ ਜੀ ਬਾਈ। ਠੀਕ ਹੈ ਬਾਈ, ਚਲਾਈ ਸੋਹਣੀ ਆ।
ਬਾਜ ਬੂਝ ਨਹੀਂ ਹੈ ਮਗਰ ਤੇ।
ਠੀਕ ਆ।
ਬ੍ਰੇਕਾਂ ਵੀ ਐਨ ਪੂਰੀਆਂ ਓਕੇ ਆ।
ਥੋੜੀ ਬਹੁਤੀ ਆਵਾਜ਼ ਤਾਂ ਇਹਨਾਂ ਦੇ ਹੁੰਦੀ ਹੈ ਪਲੈਨਟਰੀ ਹਲਕੀ ਜੀ।
ਥੋੜੀ ਉਹ ਮਤਲਬ ਜ਼ਿਆਦਾ ਜਿੱਦਾਂ ਗੋਲ ਜੀ ਪਾਉਣ ਲੱਗ ਜਾਂਦੇ ਕਈ, ਉਦਾਂ ਨਹੀਂ ਹੈ।
ਇਹ ਤਾਂ ਵੀਰ ਇਹਨਾਂ ਦੇ ਨਵਿਆਂ ਦੀ ਵੀ ਹੈ। ਠੀਕ ਆ, ਬਸ ਠੀਕ, ਸਭ ਦੀ ਹੁੰਦੀ ਆ ਇਹ ਬਾਈ।
ਇਹ ਮਹਿੰਦਰਾ ਸਾਰਿਆਂ ਦੇ ਹੁੰਦੀ ਆ।
ਮਰਾੜ ਮਰੂੜ ਟਰੈਕਟਰ ਦੇ ਵਧੀਆ ਨੇ ਨਾ। ਠੀਕ ਹੈ ਜੀ। ਤੇ ਬਾਕੀ ਤੁਸੀਂ ਆਪਣੀ ਤਸੱਲੀ ਆਪ ਕਰਨੀ ਆ ਬਾਈ। ਰਿਮਾਂ ਰੁਮਾਂ ਦਾ ਟਰੈਕਟਰ ਵਧੀਆ ਪਿਆ ਸਾਰਾ। ਠੀਕ ਹੈ ਜੀ। ਬੰਪਰ ਹੈ ਨਹੀਂ ਬਾਈ ਇਹਦੋਂ, ਬੰਪਰ ਦਾ ਨਟ ਲੱਗੇ ਹੋਏ ਆ, ਬੰਪਰ ਹੈ ਨਹੀਂ। ਬੰਪਰ ਇਦਾਂ ਲੱਗਦਾ ਵੀ ਸ਼ਾਇਦ ਕਿਸੇ ਨੇ ਖੋਲ੍ਹਿਆ ਹੋਵੇ ਇਹਦਾ। ਬਸ ਵੀਰੇ ਬੰਦ ਕਰ ਲਾ। ਤੇ ਟਰੈਕਟਰ ਆਪਣੇ ਡਿਮਾਂਡ ਵੀਰਾ ਇਹਦੀ, ਡਿਮਾਂਡ ਵੀਰੇ ਆਪਾਂ ਨੇ ਕਰਨੀ ਸਿਰਫ 2,90,000।
ਡਿਮਾਂਡ ਕੀ ਆ ਵੀਰੇ? ਠੀਕ।
ਠੀਕ ਹੈ ਜੀ। ਇਹ ਵੀ ਸਿਰਫ ਆਪਾਂ ਡਿਮਾਂਡ ਦੱਸੀ ਆ, ਤੇ ਜੇ ਕੋਈ ਵੀਰ ਆਊਗਾ ਆਪਾਂ ਟਰੈਕਟਰ ਜਾਇਜ਼ ਰੇਟ ਤੇ ਦੇਵਾਂਗੇ। ਤੇ ਆਪਣੇ ਵੀਰੇ 10 ਮਾਡਲ ਟਰੈਕਟਰ, ਪਾਵਰ ਸਟੀਅਰਿੰਗ ਆ, ਪਾਵਰ ਵੀ ਬੜੀ ਆ, 50 HP ਚ ਆ।
ਹਾਂ,
ਠੀਕ ਆ, ਟਾਇਰ ਵੀ ਟਰੈਕਟਰ ਦੇ ਠੀਕ ਆ। ਤੇ ਰੇਟ ਆਪਾਂ ਨੇ ਜਾਇਜ਼ ਮੰਗਿਆ, ਪਰ ਆਪਾਂ ਇਹਦੇ ਵਿੱਚੋਂ ਵੀ ਮਤਲਬ ਕਿ ਲੈਸ ਕਰਕੇ ਦਵਾਂਗੇ ਟਰੈਕਟਰ ਜੇ ਕੋਈ ਵੀਰ ਆਇਆ।
ਲੈਸ ਕਰਕੇ ਦਊਂਗਾ ਜਿੱਥੇ ਤੱਕ ਪੁੱਗਿਆ।
ਹਾਂ ਬਿਲਕੁਲ ਬਾਈ, ਟਰੈਕਟਰ ਬਾਈ ਵਧੀਆ ਏ, ਆਪਣੇ ਵੱਲੋਂ ਟਰੈਕਟਰ ਦੀ ਗਾਰੰਟੀ ਆ ਪੂਰੀ, ਲਿਫਟ ਲੁਫਟ ਦਾ ਓਕੇ ਆ ਟਰੈਕਟਰ।
ਠੀਕ ਹੈ ਨੀ?
ਠੀਕ ਹੈ ਜੀ। ਤੇ ਬਾਕੀ ਰੰਗ ਸਾਰਾ ਓਰੀਜਨਲ ਆ ਬਾਈ, ਕਿਸੇ ਪਾਸੇ ਤੇ ਕੋਈ ਟੱਚਿੰਗ ਫਚਿੰਗ ਹੋਈ ਆਪਣੀ ਜ਼ਿੰਮੇਵਾਰੀ ਆ। ਠੀਕ ਆ, ਜੇ ਕੋਈ ਕਿਸੇ ਨੂੰ ਟੱਚਿੰਗ ਹੋਊਗੀ ਆਪਾਂ ਵੀਡੀਓ ਦੇ ਵਿੱਚ ਦੱਸਦੇ ਆ ਮਨੇ ਵੀਰੇ।
ਬਾਕੀ ਮਗਰਾੜ ਮਗਰੂੜ ਵੀ ਸਾਫ਼ ਆ ਜੀ।
ਨਾ ਵੀਰੇ ਬਿਲਕੁਲ, ਰਿਮਾਂ ਰੁਮਾਂ ਦਾ ਰੰਗ ਦੇ ਲਓ, ਮੁਰਲੇ ਰਿੰਗਾਂ ਦਾ ਰੰਗ ਥੋੜ੍ਹਾ ਜਿਹਾ ਉਤਰਿਆ ਵਾ, ਪਿਛਲੇ ਰਿਮਾਂ ਦਾ ਰੰਗ ਠੀਕ ਆ ਬਾਈ, ਦੇਖ ਲਓ ਜੀ।
ਹਾਂ, ਮਗਰ ਨੇ ਬਾਕੀ ਮਗਰ ਆ, ਮਗਰ ਤੇ ਵੀ ਠੀਕ ਆ, ਲੀਕੇਜ ਲੂਕੇਜ ਹੈ ਨਹੀਂ ਕਿਤੇ।
ਠੀਕ ਹੈ ਜੀ। ਲੀਕ ਨਹੀਂ ਹੈਗਾ ਬਾਈ ਕਿਤੋਂ ਵੀ, ਲੀਕੇਜ ਕੋਈ ਵੀ ਨਹੀਂ ਹੈਗੀ ਟਰੈਕਟਰ ਦੀ। ਠੀਕ ਹੈ ਜੀ। ਤੇ ਬਾਕੀ ਆਪਣੇ ਬਾਈ ਨਾਲ ਨੇ ਵੀ ਸਟਾਕ ਖਾਸਾ ਮੰਗਾ ਲਿਆ ਸੁਪਰ ਸੀਡਰਾਂ ਦਾ ਨਾ।
ਬਾਈ ਅੱਜ ਤਾਂ ਚੱਲਿਆ ਇੱਕ ਆਹ ਸੱਬਾ ਬਾਈ ਲੱਗਿਆ ਫਿੱਟ ਕਰਨ, ਚੱਲਿਆ ਅੱਜ ਇੱਕ।
ਸੱਬਾ ਬਾਈ, ਸੱਬੇ ਬਾਈ ਨਾਲ ਜਦ ਤੱਕ ਸੱਬਾ ਬਾਈ,
ਉਹ ਜਾਣਾ ਇੱਕ, ਉਹ ਜਾਣਾ ਉਹ ਤਿਆਰ ਕਰ।
ਜਦ ਤੱਕ ਸੱਬਾ ਬਾਈ ਵੀਡੀਓ ਚ ਆਉਂਦਾ ਨਹੀਂ, ਵੀਡੀਓ
ਸੱਬੇ ਬਾਈ।
ਮੈਂ ਲਾਡੀ ਨਾਲ ਕਰਨਾ ਕਿ ਜੱਗੂ, ਇੱਕ ਤਾਂ ਆਹ ਦੇਣਾ ਅੱਜ ਦੇਣਾ 5 ਵਜੇ,
ਸਾਡੀ ਕੰਪਲੀਟ ਨਹੀਂ ਹੁੰਦੀ।
ਅੱਛਾ
ਉਹਨੂੰ 8 ਵਜੇ ਦਾ ਟਾਈਮ ਦਿਆ ਸਵੇਰੇ ਦਾ।
ਸਵੇਰੇ,
ਮੈਂ 2-1 ਲੱਖ ਕਿੱਥੇ ਤਿਆਰ ਹੋ ਜੂਗੀ, ਆਹੀ 5 ਵਜੇ ਤੱਕ ਆਉਣਾ ਤਾ।
ਹਾਂ, ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ।
ਕਿਉਂਕਿ ਬਾਈ ਪੈਪਾਂ ਪੂਪਾਂ ਸੁਪਰ ਸੀਡਰ ਨੂੰ ਤਿਆਰ ਕਰਨ ਨੂੰ 2-3 ਘੰਟੇ ਇੱਕ ਤਾਂ ਬਾਈ ਗਰਮੀ ਵੀ ਖਾਸੀ ਹੋਈ ਹੋਈ।
ਲੱਗ ਜਾਂਦੇ।
ਭਾਈ ਬੋਰ ਬੂਰ ਵੀ ਸੈੱਟ ਕਰਨੇ ਪੈਂਦੇ ਨੇ, ਕੋਈ 3 ਪਰ ਕਰਿਆ ਵਾ, ਕੋਈ 4 ਪਰ ਕਰਿਆ ਵਾ, ਅਗਲਾ ਗਾਲਾਂ ਕੱਢਦਾ ਭੈਣ ਦਾ ਸਾਈਡ ਤੇ।
ਠੀਕ ਆ। ਸੱਬੇ ਵੀਰੇ, ਤੈਨੂੰ ਜਿਹੜੇ ਬਾਈ ਵੀਡੀਓ 'ਚ ਦੇਖਦੇ ਆ ਨਾ, ਸਾਰੇ ਕਹਿੰਦੇ ਆ ਬਈ ਵੀ ਸੱਬੇ ਨੂੰ ਕਹੇ ਕਰ ਵੀ ਦਿਨ ਵਿੱਚ ਨਾ ਪੀਏ ਕਰੇ।
ਹੁਣ ਨਹੀਂ ਪੀਂਦਾ ਬਾਈ, ਮੈਨੂੰ ਹਫ਼ਤਾ ਹੋ ਗਿਆ।
ਝੂਠ ਨਾ ਬੋਲ, ਪਰਸੋਂ ਤੂੰ ਪੂਰਾ ਪੂਰਾ ਸੈੱਟ।
ਜਿੱਦਣ ਤੂੰ ਪਹਿਲਾਂ ਕਹਿੰਦਾ ਤਾਂ ਉਦਣ ਦੇ ਬਾਅਦ ਨਹੀਂ ਪੀਤੀ ਮੈਂ।
ਬਾਈ ਨੇ ਬਹੁਤ ਬਾਈ ਦੇ ਸਪੈਸ਼ਲ ਫੋਨ ਆਉਣੇ ਆ ਵੀ ਸੱਬਾ ਬਾਈ ਬੰਦਾ ਵਧੀਆ, ਵੀ ਜਿਹੜੀ ਦਿਨ 'ਚ ਪੀ ਰੱਖਦਾ ਉਹ ਗਲਤ ਹੈ।
ਹੁਣ ਨਹੀਂ ਪੀਂਦਾ ਜੱਗੂ ਉਦਣ ਦਾ ਜਿੱਦਣ ਤੋਂ ਤੈਂ ਮੈਨੂੰ ਕਿਹਾ ਤਾ।
ਠੀਕ ਆ ਬਾਈ।
ਨਾ ਪੀਆ ਕਰ ਯਾਰ, ਇਹ ਤਾਂ ਬਰਬਾਦੀ ਹੈ ਬਾਈ, ਤੈਨੂੰ ਪਤਾ।
ਨਾ ਹੁਣ ਨਹੀਂ।
ਵੀਰੇ ਇਹਨੂੰ ਤਾਂ ਅਸੀਂ ਬਹੁਤ ਸਮਝਾਉਂਦੇ ਆ, ਠੀਕ ਆ।
ਦੇਣੀ ਆ ਸ਼ਾਮ ਨੂੰ ਦੋ ਘੁੱਟ ਲਾ ਕੇ ਬੰਦਾ ਰੋਟੀ ਖਾ ਕੇ ਪੈ ਜੇ ਕਿ ਨਹੀਂ?
ਹੁਣ ਨਹੀਂ ਪੀਣਾ ਬਸ।
ਨਹੀਂ ਕਰਦਾ।
ਹੈ ਤਾਂ ਚੱਲ ਮੇਰੇ ਇਹ ਸਮਝ ਲੈ ਵੀ ਡੈਡੀ ਦੀ ਉਮਰ ਦਾ, ਇਹਨੂੰ ਮੈਂ ਕੋਈ ਮਾੜਾ ਚੰਗਾ ਕਹਿੰਦਾ ਚੰਗਾ ਹੀ ਲੱਗਦਾ, ਪਰ ਜਦ ਇੱਕਣਾ ਇਹ ਕੰਮ ਕਰਦਾ ਵੀ ਚੰਗਾ ਨਹੀਂ ਲੱਗਦੇ ਬਾਈ।
ਹਾਂ, ਹੁਣ ਸਾਡੇ ਨਾਲ ਤੂੰ ਜ਼ਿਆਦਾ ਸਮਝਦਾਰ ਆ, ਜ਼ਿਆਦਾ ਦੁਨੀਆ ਦੇਖੀ ਸਾਡੇ ਨਾਲੋਂ ਕਿ ਨਹੀਂ?
ਮਿਹਨਤੀ ਬਾਈ ਇੰਨਾ ਕੰਮਕਾਰ ਬਾਰੇ ਇੰਨੀ ਨੌਲੇਜ ਆ ਮਨੇ ਹੱਦੋਂ ਵੱਧ, ਠੀਕ ਆ।
ਹੂੰ।
ਗੱਡੀਆਂ ਦਾ ਹਰੇਕ ਚੀਜ਼ ਬਾਰੇ ਇੰਜਣ ਗੇਅਰ ਦਾ ਪੂਰਾ ਪਤਾ, ਚਾਹੇ ਗੇਅਰ ਬਕਸਾ ਪੂਰਾ ਖਿਲਾਰ ਕੇ ਦੇ ਦੇ ਇਹਨੂੰ।
ਹੋਰ
ਜਿਹੜਾ ਚੁੱਪ ਕਰ ਗਿਆ ਹੁਣ ਹੈਂ।
ਤਾਂ ਆਪਾਂ ਹੀ ਸੀਗੀ, ਪਤਾ ਨਹੀਂ ਇਹਦਾ 11 ਟਾਇਰ ਆ
ਤੇ ਬਾਕੀ ਬਾਈ ਸ਼ਕਤੀਮਾਨ ਦਾ ਜਿਹਦੇ ਦੀ ਸਬਸਿਡੀਆਂ ਨਿਕਲੀਆਂ ਹੋਈਆਂ, ਆਪਾਂ ਉਦੋਂ ਲਿਸਟ ਵੀ ਦਿਖਾਈ ਸੀ, 114 ਬੰਦਿਆਂ ਤੱਕ ਦੀ ਲਿਸਟ ਨਿਕਲੀ ਰੋਪੜ ਜ਼ਿਲ੍ਹੇ ਦੀ। ਜਿਹਨੇ ਲੈਣਾ ਕਿਸੇ ਨੇ ਸ਼ਕਤੀਮਾਨ ਦਾ ਸੁਪਰ ਸੀਡਰ ਤਾਂ ਕੰਟੈਕਟ ਕਰਿਓ ਵੀਰੇ, ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ ਤੁਹਾਨੂੰ ਆਪਾਂ, ਠੀਕ ਨਹੀਂ ਵੀਰੇ?
12 ਖੜੇ ਆ ਇਹ, ਥੋੜੇ ਜਿਹੇ ਦਿਨਾਂ ਚ ਮੈਨੂੰ ਮਿਲਾਂਗੇ ਵੀ ਦੋ ਦੋ ਕੇ ਰਹਿਣਗੇ, ਇੱਕ ਦੋ ਕੇ, ਬਾਕੀ ਸਾਰੇ ਬੁੱਕ ਵਾਲੇ ਹੀ ਹੋਣੇ ਇਹ।
ਹੈਂ, ਕਈ ਵੀਰੇ 7-8 ਦਾ ਲਗਭਗ ਹੋਈ ਹੋਈ ਆ ਬੁਕਿੰਗ।
ਹਾਂ,
ਬਾਕੀ ਬਾਈ ਚਲੋ ਵਧੀਆ ਟਾਈਮ ਵੀ ਆਈ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ
ਆ ਤਾਂ ਬਾਈ ਐਨ ਪੂਰਾ ਕਰਤਾ ਹੈ ਨਾ, ਭਰਤੀ ਜਗ੍ਹਾ ਹਨਾ ਜੀ।
ਵੀਰੇ, ਰੌਣਕ ਲਾਤੀ ਐਨ ਐਨ ਰੌਣਕ ਲਾਤੀ ਬਾਈ।
ਠੀਕ ਆ, ਠੀਕ ਆ ਬਾਈ।
ਦੇਣੇ ਆਪਾਂ ਹੁਣ।
ਬਾਈ ਦਿਨ ਵੀ ਇਹੀ ਆ ਵਿਕਣ ਦੇ ਇਹਨਾਂ ਦੇ ਸਬਸਿਡੀਆਂ
ਹਾਂਜੀ
ਇਹੀ ਸੀਜ਼ਨ ਹੈ।
ਕਰਕੇ।
ਹਾਂਜੀ ਹਾਂ,
ਠੀਕ ਆ, ਤੇ
ਬਸ ਹੁਣ ਅੱਜ ਦਵਾਂਗੇ ਇੱਕ, ਬਾਕੀ ਕੱਲ ਨੂੰ ਨੇ ਤਿੰਨ ਚਾਰ ਬੰਦੇ
ਠੀਕ ਆ ਬਾਈ। ਹੁਣ ਬਾਈ ਜਿੱਦਾਂ ਸੁਪਰ ਸੀਡਰ ਕਰਕੇ ਇਹ ਜਿਹੇ ਲੋਕ ਰੋਟਾਵੇਟਰਾਂ ਤੋਂ ਰੁਕ ਗਏ ਥੋੜੇ ਜਿਹੇ ਹਨਾ, ਫਰਕ ਪੈ ਗਿਆ, ਹੋ ਹੀ ਜਾਂਦਾ।
ਰੋਟਾਵੇਟਰ ਨੂੰ ਰੋਕੇ। ਵੈਸੇ ਰੋਟਾਵੇਟਰ ਵੀ ਸੇਲ ਹੋਈ ਜਾਂਦਾ।
ਠੀਕ ਆ, ਠੀਕ ਆ, ਠੀਕ ਆ।
ਹਾਂ, ਅੱਜ ਵੀ ਇੱਕ ਬਾਈ ਬੁਕਿੰਗ ਕਰਕੇ ਗਿਆ ਰੋਟਾਵੇਟਰ ਦੀ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ
ਚਲੋ ਵਧੀਆ ਬਾਈ, ਟਾਈਮ ਵੀ ਆਹੀ ਆ ਬਾਈ ਵੇਚਣ ਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਜ਼ਿਮੀਂਦਾਰ ਨਾ ਮੇਲੇ ਕਰਕੇ ਵੀ ਰੁਕ ਜਾਂਦਾ ਕਈ ਵਾਰ, ਹੁਣ ਮੇਲਾ ਹੁੰਦਾ ਲੁਧਿਆਣਾ ਯੂਨੀਵਰਸਿਟੀ ਦਾ।
ਠੀਕ ਆ ਬਾਈ, ਸਹੀ ਗੱਲ ਹੈ ਜੀ। ਹਾਂ, ਮੇਲੇ ਦੀ ਸਕੀਮ ਸਕੂਮ ਆ ਜਾਂਦੀ ਹੈ ਨਾ ਜੀ, ਜਿੱਦਾਂ ਕਈ ਵਾਰ ਨਾਲ ਜਾਂ ਕੁਛ ਹੋ ਜਾਂਦਾ, ਕੋਈ ਨਾਲ ਕੁਛ ਮਿਲਦਾ ਹੁੰਦਾ, ਜਿੱਦਾਂ ਪਿਛਲੀ ਵਾਰ ਸੀਗੀ ਆਟਾ ਉਟਾ ਚੱਕੀ ਕੁਛ ਹਨਾ।
ਹਾਂ, ਕਈ ਵਾਰ ਉਹਦੇ ਕਰਕੇ ਵੀ। ਹਾਂ, ਪਿਛਲੀ ਵਾਰ ਸੀਗੀ। ਹਾਂ ਹਾਂ, ਸਕੀਮ ਕੋਈ ਵੀ ਆ ਸਕਦੀ ਆ, ਬਾਕੀ ਕੰਪਨੀ ਤੇ ਡਿਪੈਂਡ ਕਰਦਾ, ਆ ਵੀ ਸਕਦੀ ਆ, ਨਹੀਂ ਵੀ ਆ ਸਕਦੀ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਠੀਕ ਆ, ਠੀਕ ਆ ਜੀ। ਤੇ ਬਾਈ ਉਹ ਵੀਰੇ ਕੱਲ ਇੱਕ ਬਾਈ, ਦੋ ਤਿੰਨ ਬਾਈਆਂ ਨੇ ਮੈਨੂੰ ਥੱਲੇ ਕਮੈਂਟ ਕਰੇ ਉਹਦੇ ਵੀਡੀਓ ਦੇ, ਕਹਿੰਦਾ ਬਾਈ ਇਹ ਸਬਸਿਡੀਆਂ ਦਾ ਬਹੁਤ ਰੌਲਾ ਪਾਉਂਦਾ ਵੀ ਅੱਜ ਲਾਸਟ ਡੇਟ ਆ।
ਹਾਂ,
ਮੈਂ ਉਹ ਦੱਸਿਆ ਵੀਡੀਓ ਦੇ ਵਿੱਚ, ਇੱਕ ਕੁਛ ਬਾਈਆਂ ਨੂੰ ਐਂ ਲੱਗਦਾ ਵੀ ਜਿਹੜੇ ਪੈਸੇ ਭਰਾਉਂਦੇ ਆ ਵੀ ਉਹ ਪਤਾ ਨਹੀਂ ਵੀ ਆਪਣੀ ਜੇਬ ਵਿੱਚ ਪਾਉਂਦੇ ਆ।
ਵੀ ਇਹ ਖਾਂਦੇ ਆ
ਨਹੀਂ ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ।
ਵੀਰੇ, ਉਹ ਤਾਂ ਸਰਕਾਰੀ ਪੋਰਟਲ ਆ, ਕੋਈ ਵੀ ਚੈੱਕ ਕਰ ਸਕਦਾ ਉਹਦੇ ਵਿੱਚ, ਕੋਈ ਦੋ ਨੰਬਰ ਦਾ ਕੰਮ ਤਾਂ ਹੈ ਨਹੀਂ ਬਾਈ।
ਠੀਕ ਆ ਬਾਈ ਜੀ, ਜਿਹੜੀ ਸਬਸਿਡੀ ਭਰ ਹੁੰਦੀ ਆ ਆਨਲਾਈਨ ਭਰ ਹੁੰਦੀ ਆ, ਗੌਰਮੈਂਟ ਦੀ ਸਾਈਟ ਹੁੰਦੀ ਆ ਇਹ।
ਹਾਂ, ਇਹ ਤਾਂ ਬਾਈ ਅਗਲੇ ਤੋਂ।
ਸਰਕਾਰੀ ਸਾਈਡ ਆ ਇਹ।
ਹਾਂ, ਜਿਹੜੀ 5000 ਰੁਪਇਆ ਫੀਸ ਜਾਂਦੀ ਆ ਉਹ ਵੀ ਬਾਈ ਗੌਰਮੈਂਟ ਦੇ ਖਾਤੇ ਦੇ ਵਿੱਚ ਆਨਲਾਈਨ ਜਾਂਦੀ ਆ, ਉਹ ਤੁਸੀਂ ਜਦੋਂ ਮਰਜ਼ੀ ਚੈੱਕ ਕਰ ਸਕਦੇ ਆ।
ਹਾਂਜੀ, ਗੌਰਮੈਂਟ ਦੇ ਖਾਤੇ 'ਚ
ਠੀਕ ਆ। ਤੇ ਮੇਰਾ ਵੀਰ ਜੇ ਕਿਸੇ ਨੂੰ
ਨਾਲੇ ਆਪਾਂ ਤਾਂ ਤਾਂ ਦੱਸਦੇ ਜੇ ਕੋਈ ਜੇ ਅਗਰ ਕਿਸੇ ਦਾ ਭਲਾ ਹੀ ਹੁੰਦਾ ਬਾਈ।
ਭਲਾ ਹੀ ਆ ਬਾਈ ਆਪਣਾ।
ਵੀਰ ਆਪਣੀ ਵੀਡੀਓ ਦੇਖ ਕੇ ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨੇ ਬੰਦੇ ਨੇ ਸਬਸਿਡੀ ਭਰ ਲਈ ਜਿਨ੍ਹਾਂ ਨੂੰ ਨਹੀਂ ਪਤਾ ਤਾਂ, ਕਿੰਨੇ ਹੀ ਬੰਦਿਆਂ ਨੇ ਸੁਪਰ ਸੀਡਰ, ਕਿੰਨੇ ਹੀ
ਸਹੀ ਗੱਲ ਆ। ਹੁਣ ਟਾਈਮ ਯਾਰ ਛੱਡ ਛੱਡ ਕੇ ਭਰੀ ਜਾਣੇ ਲਾਈਨਾਂ, ਅਗਲਾ ਸਾਰੇ ਹੀ ਲੈ ਲੈਂਦੇ ਨੇ ਆਪਣੇ ਕੋਲੋਂ।
ਸਹੀ ਗੱਲ।
ਬੰਦਿਆਂ ਨੇ ਸੁਪਰ ਸੀਡਰ ਲੈ ਵੀ ਲਏ। ਠੀਕ ਆ, ਜਿਨ੍ਹਾਂ ਨੂੰ ਮਤਲਬ ਕੀ ਪਤਾ ਉਹਦਾ। ਬਾਈ ਬਹੁਤ ਸਾਰੇ ਵੀਰਾਂ ਨੂੰ ਇਹ ਚੀਜ਼ ਦਾ ਪ੍ਰੋਪਰ ਪਤਾ ਨਹੀਂ ਹੁੰਦਾ, ਘਰ ਬੈਠਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ। ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜੇ ਕਿਸੇ ਨੇ ਕਿਹਾ ਵੀ ਆ ਤਾਂ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ ਮੇਰਾ। ਤਾਂ ਵੀਰ ਇਹਦੇ ਵਿੱਚ ਸਾਡਾ 0% ਪ੍ਰੋਫਿਟ ਹੈ। ਸਬਸਿਡੀ ਭਰਨ ਨੂੰ 20 ਮਿੰਟ ਲੱਗਦੇ ਨੇ, ਬਹੁਤ ਮਾਗੀ ਖਪਾਈ ਦਾ, ਉਹ ਵੀ ਅਸੀਂ ਆਪਣੇ ਮਤਲਬ ਕਿ ਆਪਣੇ ਮਨ 'ਤੇ ਟੈਨਸ਼ਨ ਲੈ ਕੇ ਚੱਲ ਅਗਲੇ ਦੀ ਫੇਰ ਭਰਦੇ ਵੀ ਕੋਈ ਗੱਲ ਨਹੀਂ।
ਕੈਫੇ ਤੇ ਭਰਾਉਣ ਜਾਂਦੇ ਆ ਵੀਰੇ, ਉਹ 200 ਰੁਪਏ, 250 ਰੁਪਏ ਲੈਂਦੇ ਆ, ਪਰ ਉਰੇ ਜੇ ਕਿਸੇ ਕੋਲ ਭਰਾਉਂਦੇ ਆਪਾਂ, ਅੱਜ ਤੱਕ ਕਿਸੇ ਤੋਂ ਬਾਈ ਇਹਨਾਂ ਨੇ ਕਦੇ ਰੁਪਈਆ ਨਹੀਂ ਲਿਆ ਸਬਸਿਡੀ ਭਰਨ ਦਾ। ਠੀਕ ਹੈ ਬਾਈ, ਸਬਸਿਡੀ ਬਾਈ ਜ਼ਿਮੀਂਦਾਰ ਨੂੰ ਮਿਲਦੀ ਹੈ, ਸਾਨੂੰ ਨਹੀਂ ਮਿਲਦੀ ਹੈਗੀ। ਜੇ ਆਪਾਂ ਕਹੀਏ ਵੀ ਇਹਦਾ ਬਹੁਤ ਸਾਰੇ ਸ਼ਾਇਦ ਕਿਸੇ ਦੇ ਮਨ ਦੀ ਸੋਚੋ ਵੀ ਇਹ ਵੀ ਵਿੱਚੋਂ ਪੈਸੇ ਖਾਂਦੇ ਨੇ। ਠੀਕ ਹੈ ਬਾਈ, ਤਾਂ ਮੇਰਾ ਵੀਰ ਆਹ ਭੁਲੇਖਾ ਬਾਹਰ ਕੱਢ ਦਿਓ ਆਪਣਾ, ਜੇ ਕਿਸੇ ਦੇ ਮਨ ਵਿੱਚ ਹੈਗਾ। ਜੇ ਕਿਸੇ ਨੇ ਕੋਈ ਡਾਊਟ ਹੈ ਤਾਂ ਮੇਰੇ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦਾ, ਕਿਸੇ ਨੇ ਪੂਰੀ ਜਾਣਕਾਰੀ ਲੈਣੀ ਇਹਦੇ ਬਾਰੇ। ਠੀਕ ਹੈ ਵੀਰੇ, ਤੇ ਆਪਾਂ ਤਾਂ ਜ਼ਿਮੀਂਦਾਰ ਦੀ ਭਲਾ ਸੋਚਦੇ ਆ ਵੀ ਜੇ ਕਿਸੇ ਨੂੰ ਨਹੀਂ ਪਤਾ, ਅਗਲੇ ਨੂੰ ਪਤਾ ਲੱਗ ਜਾਵੇ ਤਾਂ ਆਪਾਂ ਰੌਲਾ ਪਾਉਂਦੇ ਬਾਈ, ਹੋਰ ਆਪਾਂ ਨੂੰ ਸਾਨੂੰ ਰੌਲਾ ਪਾ ਕੇ ਕੁਝ ਨਹੀਂ ਮਿਲਣਾ। ਠੀਕ ਹੈ, ਤੇ ਜਿਨ੍ਹਾਂ ਵੀਰਾਂ ਨੇ ਲਏ ਹੋਏ ਆ ਸਬਸਿਡੀਆਂ ਤੇ ਉਹਨਾਂ ਨੂੰ ਪਤਾ ਹੈ ਬਾਈ, ਜਿਨ੍ਹਾਂ ਦੇ ਨਿਕਲੀਆਂ ਹੋਈਆਂ, ਜਿਨ੍ਹਾਂ ਨੂੰ ਫਾਇਦਾ ਹੋਇਆ ਹੋਇਆ। ਹੁਣ ਆਪਾਂ ਨੇ ਟਰੈਕਟਰਾਂ ਦੀਆਂ ਮੇਰੇ ਹਿਸਾਬ ਨਾਲ ਇਸ ਵਾਰ ਬਹੁਤ ਬੰਦਿਆਂ ਦੀ ਸਬਸਿਡੀਆਂ ਭਰਵਾਈਆਂ, ਸੁਪਰ ਸੀਡਰਾਂ ਦੀ ਭਰਵਾਈਆਂ, ਜਿਨ੍ਹਾਂ ਨੂੰ ਮਿਲਣੇ ਆ ਬਾਈ ਉਹਨਾਂ ਨੂੰ ਪਤਾ ਲੱਗਣਾ ਇਹ ਚੀਜ਼ ਦਾ ਵੀ ਹਾਂ ਵੀ ਸਬਸਿਡੀ ਭਰੀ ਸੀ, ਫਾਇਦਾ ਹੋਇਆ ਕਿ ਨਹੀਂ ਹੋਇਆ। ਠੀਕ ਹੈ, ਤੇ ਬਾਕੀ ਚਲੋ ਕੋਈ ਗੱਲ ਨਹੀਂ ਵੀਰੇ, ਕਿਸੇ ਨਾਲ ਆਪਣਾ ਗੁੱਸਾ ਗਿਲਾ ਨਹੀਂ ਹੈਗਾ, ਕੋਈ ਮਾੜਾ ਬੋਲੇ ਚੰਗਾ ਬੋਲੇ। ਜੇ ਮੰਨ ਕੇ ਚਲੋ ਬਾਈ 80 ਬੰਦੇ ਚੰਗਾ ਬੋਲਦੇ ਤਾਂ 20 ਵਿੱਚੋਂ ਮਾੜਾ ਵੀ ਬੋਲਦੇ ਆ। ਠੀਕ ਹੈ ਜੀ, ਬਾਕੀ ਕੋਈ 100 ਗੱਲਬਾਤ ਹੁੰਦੀ ਆ, ਆਪਾਂ ਅੱਜ ਤੱਕ ਕਦੇ ਕਿਸੇ ਦਾ ਗੱਲ ਦਾ ਮਾਈਂਡ ਨਹੀਂ ਕਰਿਆ ਬਾਈ। ਕੰਮ ਹੈ ਜੇ ਕਿਸੇ ਦੀ ਗੱਲ ਦਾ ਗੁੱਸਾ ਕਰਨ ਲੱਗੇ ਫੇਰ ਆਪਾਂ ਅੱਗੇ ਨਹੀਂ ਵਧ ਸਕਦੇ ਬਾਈ। ਠੀਕ ਹੈ ਜੀ, ਕੰਟਰੋਲ ਵਿੱਚ ਰੱਖਣਾ ਪੈਂਦਾ ਆਪਣੇ ਆਪ ਨੂੰ, ਕੰਟਰੋਲ 'ਚ ਰੱਖਣਾ ਬਹੁਤ ਬੜੀ ਚੀਜ਼ ਆ, ਸਭ ਤੋਂ ਬੜੀ ਚੀਜ਼ ਆਹੀ ਆ। ਤੇ ਬਾਕੀ ਬਾਈ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ। ਆ ਦੇਖੋ ਬਾਈ, ਨੌ ਪਾਤੇ ਰੋਟਾਵੇਟਰਾਂ ਦੇ ਵੀ। ਆਹ ਲੈਣਾ ਅਜਮੇਰ ਸਿੰਘ ਬੇਲੀ ਨੇ arjun605, 2 ਦਿਨ ਤੇ ਪਾਏ ਹੋਏ ਆ।
ਗਰਮੀ ਬਹੁਤ।
ਠੀਕ ਹੈ, ਗਰਮੀ ਬਹੁਤ ਹੋਈ ਹੋਈ ਵੀਰੇ, ਗਰਮੀ ਬਹੁਤ ਹੋਈ ਹੋਈ ਆ।
ਐ ਅੰਦਰ ਨੂੰ ਚੱਲੀਏ, ਆ ਜਾ।
ਉਹ ਖੜਾ 744 ਬਾਈ। ਕੱਲ੍ਹ ਇੱਕ ਬਾਈ ਵੀਰ ਦਾ ਫੋਨ ਆਇਆ ਸੀ, ਉਹ ਬਾਈ ਪੁੱਛ ਰਿਹਾ ਸੀ, ਥੋੜ੍ਹਾ ਜਿਹਾ ਕਨਫਿਊਜ਼ ਹੋਇਆ। ਉਹ ਕਹਿੰਦਾ ਬਾਈ ਤੁਸੀਂ ਕਹਿੰਦੇ ਵੀ 744 ਯਾਰ 855 ਚ ਵੀ ਫਰਕ ਕੋਈ ਹੈ ਨਹੀਂ। ਤੇ ਫਰਕ ਵੀਰੇ ਹੈਗਾ, ਇੰਜਣ ਦਾ ਫਰਕ ਹੈ।
ਹੈਗਾ ਫਰਕ ਕੋਈ? ਅੱਛਾ,
ਉਹਦੇ ਵਿੱਚ ਇੰਜਣ 3478 ਦਾ, ਇਹਦੇ ਮਾ 3308 ਸੀਸੀ ਦਾ, ਜਿਹੜਾ ਪਹਿਲੇ ਸਵਰਾਜ ਚ ਆਉਂਦਾ ਉਹ।
ਨਹੀਂ ਜੇ ਉਦਾਂ ਇਹਨੂੰ ਸਟਿੱਕਰ ਲਵਾ ਦੇਵੇ 855 ਤੇ ਫਿਰ ਤਾਂ ਵੀ ਉਦਾਂ ਦਾ ਨਹੀਂ ਪਤਾ ਲੱਗਦਾ ਵੀ ਦੂਰ ਤੋਂ ਤਾਂ ਨਹੀਂ ਪਛਾਣ।
ਉੱਦਾਂ ਆਪਣੇ ਇਹ ਵੀਰੇ 3 ਸਪੀਡ 'ਚ ਵੀ ਆਉਂਦਾ ਹੈ, ਆਈਪੀਡੀਓ 'ਚ ਵੀ ਆਉਂਦਾ, 4x4 'ਚ ਵੀ ਸਾਰੇ ਫੰਕਸ਼ਨ ਆਉਂਦੇ ਆ।
ਹਾਂ, ਅੱਛਾ।
ਤੇ ਮੈਂ ਤਾਂ ਸਿਰਫ ਇਦਾਂ ਕਿਹਾ ਸੀ ਵੀ ਵੀਰੇ ਵੀ ਜੇ ਕਿਸੇ ਨੇ ਪੈਸੇ 50-60 ਹਜ਼ਾਰ ਰੁਪਈਆ ਆਪਣਾ ਸੇਵ ਕਰਨਾ ਤਾਂ ਆਹ ਟਰੈਕਟਰ ਲੈ ਕੇ ਆਪਣਾ ਪੈਸੇ ਬਚਾ ਸਕਦੇ ਆ। ਸੇਮ ਚੀਜ਼ ਆ, ਉਹੀ ਚੀਜ਼ ਆ, ਕੋਈ ਬਹੁਤਾ ਲੰਬਾ ਚੌੜਾ ਫਰਕ ਨਹੀਂ ਹੈ ਬਾਈ ਇਹਦਾ। ਪਿੱਛੇ ਤੇ ਵੀ ਸੇਮ ਹੈ, ਡਿਸਟ੍ਰੀਬਿਊਟਰ ਡਬਲ ਹੈ, ਇਹਨੂੰ ਸਾਰਾ ਕੁਝ ਉਹੀ ਹੈ। ਠੀਕ ਹੈ ਜੀ, ਮਗਰਾੜ, ਲਾਈਟਾਂ ਸਾਰਾ ਕੁਝ ਸੇਮ ਹੈ। ਲਾਈਟਾਂ ਦਾ ਮੈਨੂੰ ਨਹੀਂ, ਲਾਈਟਾਂ ਦਾ ਫਰਕ ਹੈ ਵੀਰੇ ਮੇਰੇ ਹਿਸਾਬ ਨਾਲ ਯਾਰ, ਲਾਈਟਾਂ ਦਾ ਫਰਕ ਹੈ ਬਾਈ। ਉਹਨੂੰ ਲਾਈਟ LED ਆਉਂਦੀ ਹੈ, ਇਹਨੂੰ ਦੂਜੀ ਲਾਈਟ ਜਿਹੜੀ ਪਹਿਲਾਂ ਆਉਂਦੀ ਸੀ, ਹਨਾ। ਠੀਕ ਆ। ਤੇ ਬਾਕੀ ਬਾਈ ਕਈ ਬਾਈ ਪੁੱਛਦੇ ਤੁਹਾਡੇ ਏਰੀਏ ਚੋਂ ਬਾਈ ਸਵਰਾਜ ਤੁਹਾਨੂੰ ਸਿਰਫ ਆਪਣੇ ਏਰੀਏ ਚੋਂ ਮਿਲਣਾ ਬਾਈ, ਦੂਜੇ ਏਰੀਏ ਚੋਂ ਆਪਾਂ ਨੂੰ ਤਾਂ ਪਤਾ ਨਹੀਂ, ਪਰ ਸਾਡੇ ਰੋਪੜ ਦਿੰਦੇ ਨਹੀਂ ਹੈਗੇ ਬਾਈ ਇਦਾਂ ਦੂਜੇ ਏਰੀਏ।
ਆਏ ਨਾ ਹਰੇਕ ਹੀ ਟਰੈਕਟਰ ਹਰੇਕ ਹੀ ਹੁਣ ਤਾਂ ਯਾਰ ਆਪਣਾ ਮਿਲਦਾ ਵੀਰੇ, ਹਰੇਕ ਨੇ ਹੀ ਕਰਤੇ ਹੁਣ ਤਾਂ ਰੂਟ ਹਰੇਕ ਨੇ ਕਰਤੇ ਆ।
ਹਾਂ ਬਿਲਕੁਲ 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 ਜੀ ਬਿਲਕੁਲ। ਹੋਰ ਅਮਨੇ ਵੀਰੇ ਨਵੀਂ ਤਾਜੀ ਕੋਈ ਠੀਕ ਠਾਕ?
ਹੋਰ ਕੋਈ ਨਹੀਂ, ਅੱਜ ਮੁੰਡੇ ਨੇ ਸਹੁਰਿਆਂ ਨੂੰ ਜਾਣਾ ਏ ਇੱਕ ਨੇ ਤੇ ਤਿਆਰੀ ਕਰਦਾ ਤਾਂ।
ਅੱਛਾ ਠੀਕ ਆ, ਚਲੋ ਬਾਈ ਠੀਕ ਆ ਜੀ ਵੀਰੇ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਤੁਹਾਨੂੰ ਆਪਾਂ ਨਵੇਂ ਬਲੌਗ 'ਚ।
ਸਤਿ ਸ਼੍ਰੀ ਅਕਾਲ।
ਸਾਰਿਆਂ ਦਾ ਧੰਨਵਾਦ।